ਮੈਂ ਕਿਹਾ ਵੀ ਜਾਣਾ ਬੰਦ ਕਰ ਦੇ ਕੰਨੀ।
ਉਹ ਜੋਗੀਆ ਕੋ ਛਾਪ ਪਵਾ ਦੇਗਾ, ਹਟ ਦੇਗਾ।
ਹੈ ਹਾਂ ਹਾਂ।
ਉਹ ਚੱਲਣ ਦੇ
ਉਹ ਇੰਨੀ ਵਾਰ ਬੜਾ ਹੋ ਗਿਆ। ਸਾਈਡ ਤੇ ਸਾਈਡ ਤੇ। ਉੱਠ ਕੇ ਖਲੋ ਜਾ, ਹੱਥ ਸਾਰਾ ਐ ਪੈ ਜਵਾਬ ਹੋਣ ਵਾਲਾ।
ਉਧਰ ਹਨੇਰਾ ਪੈਂਦਾ। ਇਹ ਹੈ ਨੌਜਵਾਨ ਸਭਾ ਸਮਾਣਾ। ਖਨੌਰੀ ਬਾਰਡਰ ਤੇ ਕਿਸਾਨਾਂ ਦੇ ਸੰਘਰਸ਼ ਦਾ ਇਹ ਵੀ ਇੱਕ ਵੱਖਰਾ ਰੰਗ ਹੈ। ਅੱਜ ਬਾਰਾਂ ਫਰਵਰੀ ਹੈ, ਅੱਜ ਵਿਸ਼ੇਸ਼ ਦਿਨ ਹੈ ਜਦੋਂ ਇੱਕ ਸਾਲ ਹੋ ਚੁੱਕਿਆ ਸੰਘਰਸ਼ ਨੂੰ, ਤੇ ਇਸ ਦੀ ਪਹਿਲੇ ਸਾਲ ਦੇ ਉੱਤੇ ਇਹ ਵਿਸ਼ੇਸ਼ ਸਮਾਗਮ ਜਿਹੜਾ ਹੈਗਾ ਕੀਤਾ ਜਾ ਰਿਹਾ। ਬਾਹਰ ਵੀ ਇਹ ਨੌਜਵਾਨਾਂ ਨੇ ਇੱਧਰ ਵੀ ਚਾਹ ਦਾ ਲੰਗਰ ਇਹਨਾਂ ਨੇ ਲਾਇਆ ਹੋਇਆ। ਇਹ ਮੈਂ ਦਿਖਾ ਰਿਹਾ, ਇਹ ਦੇਖੋ, ਇਹ ਟੇਬਲ ਲਗਾਇਆ ਗਿਆ। ਤੁਹਾਡਾ ਸ਼ੁਭ ਨਾਂ ਕੀ ਹੈ ਜੀ?
ਰਵਿੰਦਰ ਸਿੰਘ ਜੀ।
ਰਵਿੰਦਰ ਸਿੰਘ, ਚਾਹ ਤੇ ਲੰਗਰ ਤੇ ਡਿਊਟੀ ਦੇ ਰਹੇ ਹੋ?
ਹਾਂਜੀ, ਚਾਹ ਦਾ ਡਿਊਟੀ ਕਰ ਰਹੇ, ਸੇਵਾ ਕਰ ਰਹੇ ਜੀ।
ਠੀਕ ਹੈ। ਅੱਜ ਕੀ ਪ੍ਰੋਗਰਾਮ ਹੈ ਕਿਸਾਨਾਂ ਦਾ?
ਅੱਜ ਮਹਾਂ ਪੰਚਾਇਤ ਕਿਸਾਨਾਂ ਦੀ ਹੈ ਜੀ।
ਮਹਾਂ ਪੰਚਾਇਤ, ਜਿਵੇਂ ਚਾਰ ਤਰੀਕ ਨੂੰ ਹੋਈ ਸੀ ਪਹਿਲਾਂ।
ਹਾਂਜੀ ਹਾਂਜੀ।
ਓਕੇ, ਕਿੰਨਾ ਕੁ ਇਕੱਠ ਹੋ ਜਾਊਗਾ?
ਇਹ ਦੇਖੋ ਜੀ ਕਿੰਨਾ ਹੁੰਦਾ ਜੀ, ਆ ਰਹੀ ਹੈ, ਬਹੁਤ ਸੰਗਤ ਆ ਰਹੀ ਹੈ ਜੀ।
ਹਾਂਜੀ,
ਸੰਗਤ ਬਹੁਤ ਆ ਰਹੀ ਹੈ ਜੀ।
ਬਹੁਤ ਆ ਰਹੀ ਹੈ।
ਹਾਂਜੀ ਹਾਂਜੀ।
ਚਾਰ ਚਾਰ ਜਿਹੜਾ ਤਰੀਕ ਦੀ ਮਹਾਂ ਪੰਚਾਇਤ ਸੀ ਉਹਦੇ 'ਚ ਨਾ ਹੋ ਜੂ ਇਕੱਠ?
ਦੇਖੋ ਜੀ, ਹੁਣ ਕਹਿ ਨਹੀਂ ਸਕਦੇ ਕੁਝ।
ਕਹਿ ਨਹੀਂ ਸਕਦੇ। ਹਜੇ ਕੰਮ ਕੁੰਮ ਤਾਂ ਨਹੀਂ ਸ਼ੁਰੂ ਹੋਏ, ਸੀਜ਼ਨ ਤਾਂ ਨਹੀਂ ਸ਼ੁਰੂ ਹੋਇਆ ਆਪਣਾ ਕਿਸਾਨਾਂ ਦਾ? ਹਾਂਜੀ,
ਅਜੇ ਸੀਜ਼ਨ ਸ਼ੁਰੂ ਹੈ ਜੀ।
ਹਾਂ, ਟਾਈਮ ਪਿਆ।
ਟਾਈਮ ਪਿਆ ਜੀ।
ਕੱਲ ਤੁਹਾਡੇ ਚੋਂ ਕੋਈ ਫਿਰੋਜ਼ਪੁਰ ਵਾਲੀ ਰੈਲੀ 'ਚ ਵੀ ਗਏ ਸੀ?
ਨਹੀਂ, ਸਾਡੇ ਤੋਂ ਨਹੀਂ ਗਏ।
ਤੁਹਾਡੇ ਚੋਂ ਨਹੀਂ ਗਏ। ਫਿਰੋਜ਼ਪੁਰ ਵੀ ਕੱਲ ਕਾਫੀ ਵੱਡੀ ਰੈਲੀ ਸੀਗੀ।
ਨਹੀਂ, ਸਾਡੇ ਨਹੀਂ ਗਏ।
ਹੂੰ।
ਉਹਦੀ ਇੱਥੇ ਤਿਆਰੀ ਕਰ ਰਹੇ ਜੀ ਅੱਜ ਦੀ ਤਰੀਕ ਦੀ।
ਅੱਛਾ, ਤੁਸੀਂ ਕਹਿੰਦੇ ਸੀਗੇ ਇੰਟਰਵਿਊ ਦੇਣ ਨੂੰ, ਕੀ ਸ਼ੋਅ ਨਾਂ ਆਇਆ ਤੁਹਾਡਾ?
ਮੇਰਾ ਨਾਮ ਦਵਿੰਦਰ ਸਿੰਘ ਜੀ।
ਦਵਿੰਦਰ ਸਿੰਘ।
ਹਾਂ ਜੀ।
ਅੱਛਾ, ਕੀ ਕੰਮ ਕਰਦੇ ਹੋ ਤੁਸੀਂ?
ਹੈ ਜੀ ਕੰਮ ਜੀ?
ਕੀ ਕੰਮ ਕਰ
ਬਸ ਇਹੀ ਸੇਵਾ ਕਰੀਦੀ ਹੈ ਜੀ।
ਇਹ ਆ ਤੁਹਾਨੂੰ ਮਠਾਈ ਵਗੈਰਾ ਬਣਾਉਣੀ ਵੀ ਆਉਂਦੀ ਹੈ?
ਹਾਂ ਜੀ, ਹੌਲੀ ਹੌਲੀ ਸਿੱਖ ਜਾਂਗੇ ਜੀ। ਹਾਂ ਜੀ, ਅੱਧੇ ਨਾਲ ਜ਼ਿਆਦਾ ਟ੍ਰੇਨ ਹੋ ਗਏ ਆ ਜੀ।
ਸਿੱਖ ਜਾਂਗੇ ਜੇ। ਅੱਛਾ, ਟ੍ਰੇਨਿੰਗ ਲੈ ਰਹੇ ਹੋ?
ਹਾਂ ਜੀ।
ਕੀ ਤੋਂ ਲੈ ਰਹੇ ਹੋ ਟ੍ਰੇਨਿੰਗ?
ਹੈ ਜੀ, ਉਹ ਗੁਰੂ ਆਹੀ ਧਾਰਿਆ ਜੀ, ਜਿਹੜਾ ਪੱਕਾ ਸਾਡੇ ਨਾਲ ਭੱਜਾ ਲਵਾਈ ਹੈ ਸਮਾਣੇ ਤੋਂ, ਇਹ ਫੁੱਲ ਸਾਥ ਦੇ ਰਿਹਾ ਜੀ ਸਾਡਾ।
ਗੁਰੂ ਕਿਹਨੂੰ ਧਾਰਿਆ? ਕੀ ਕੀ ਨਾਂ ਹੈ ਇਹਦਾ?
ਹੈ ਜੀ, ਭੱਜਾ ਸਿੰਘ।
ਭੱਜਾ ਸਿੰਘ।
ਹਾਂ ਜੀ।
ਅੱਛਾ, ਇਹ ਕਾਫੀ ਤਜਰਬਾ ਇਹਦੇ ਕੋਲੇ।
ਹਾਂ ਜੀ।
ਠੀਕ ਹੈ, ਤੇ ਇਹ ਤਾਂ ਵਿਆਹ ਸ਼ਾਦੀਆਂ 'ਚ ਵੀ ਜਾਂਦਾ ਹੋਵੇਗਾ ਨਾ?
ਹਾਂ ਜੀ, ਸਾਰਾ ਕੁਝ ਆਪਣਾ ਵਿਆਹ ਸ਼ਾਦੀ ਛੱਡ ਕੇ ਸਾਡੇ ਨਾਲ ਪਹਿਲਾਂ ਆਏਗਾ ਜੀ।
ਅੱਛਾ, ਤੁਹਾਡੇ ਨਾਲ ਖਾਸੀ ਦੋਸਤੀ ਹੈ, ਜਿਹਨੂੰ ਪੰਜਾਬੀ 'ਚ ਲੰਗੋਟੀਆ ਯਾਰ ਕਹਿੰਦੇ ਆ।
ਹਾਂ ਜੀ। ਹਾਂ ਜੀ। ਹਾਂ ਜੀ, ਪੂਰਾ ਸੇਵਾਦਾਰ ਹੈ ਨਾਲ ਜੀ, ਬਰਾਬਰ ਦਾ ਹੈ।
ਹੈਂ, ਓਕੇ Okay okay. ਇਹ ਕਿਸਾਨੀ ਸੰਘਰਸ਼ ਨਾਲ ਲਗਾਓ ਇਹਦਾ ਕਿਵੇਂ ਪੈਦਾ ਹੋਇਆ?
ਹਾਂ ਜੀ, ਮਹਾਰਾਜ ਜੀ ਪਾਉਣ ਵਾਲਾ ਜੀ, ਸਾਨੂੰ ਤੇ ਚਿੱਤ ਖਿਆਲ ਵੀ ਨਹੀਂ ਸੀ ਜੀ।
ਅੱਛਾ, ਹਾਂ,
ਮਹਾਰਾਜ ਨੇ ਵੇਲੇ ਇੱਧਰ ਨੂੰ ਲਾਤੀ, ਪਹਿਲਾਂ ਸਭਾ ਤੇ ਹੁੰਦੇ ਸੀ, ਉੱਥੇ ਸੇਵਾ ਕਰਦੇ ਸੀ, ਬਾਅਦ ਚ ਹਾਂ ਸਮਾਣਾ ਜੀ, ਬਾਅਦ ਚ ਇੱਧਰ ਨੂੰ ਤੁਰ ਪਏ ਜੀ ਦਿੱਲੀ ਤੋਂ ਬਾਅਦ ਜੀ।
ਨੌਜਵਾਨ ਸ ਨੌਜਵਾਨ ਸਭਾ ਸਮਾਣਾ। ਹਾਂ, ਅੱਛਾ, ਕਿੰਨੇ ਜਣਿਆਂ ਦਾ ਜੱਥਾ ਤੁਹਾਡਾ ਇਹ?
ਹਾਂ ਜੀ, ਸਾਡਾ ਬਾਰਾਂ ਜਾਣਿਆਂ ਦਾ ਮੁੰਡਿਆਂ ਦਾ ਜੀ।
ਬਾਰਾਂ ਜਣਿਆਂ ਦਾ।
ਹਾਂ ਜੀ।
ਠੀਕ ਹੈ। ਤੇ ਮਤਲਬ ਘਰ ਦੇ ਨਹੀਂ ਕਹਿੰਦੇ ਵੀ ਤੁਸੀਂ ਇਹ ਕਿਹੜੇ ਕੰਮਾਂ 'ਚ ਪੈ ਗਏ?
ਘਰ ਦੇ ਨਹੀਂ ਕਹਿੰਦੇ ਜੀ, ਘਰ ਦੇ ਕਹਿੰਦੇ ਵੀ ਸੇਵਾ ਕਰੋ, ਵੀ ਚੱਜ ਦਾ ਕੰਮ ਕਰੋ, ਵੀ ਪੁੱਠੇ ਕੰਮ ਨਾ ਕਰੋ, ਜਿਵੇਂ ਅੱਜ ਕੱਲ੍ਹ ਦੇ ਮੰਡੀਰ ਏ ਵੀ ਕੋਈ ਚਿੱਟਾ ਪੀਣ ਲੱਗ ਜਾਂਦਾ, ਨਸ਼ਾ ਕਰਨ ਲੱਗ ਜਾਂਦਾ, ਵੀ ਉਹ ਕੰਮਾਂ ਤੋਂ ਬਚੋ।
ਹਾਂ ਹਾਂ ਹਾਂ, ਉਹ ਉਹ ਤੋਂ ਬਚਾਉਂਦੇ ਹੋ ਤੁਸੀਂ ਮਤਲਬ ਨੌਜਵਾਨਾਂ ਨੂੰ।
ਹਾਂ ਜੀ,
ਠੀਕ ਹੈ। ਤੇ ਇਹ ਕਿੰਨਾ ਕੁ ਲੰਬਾ ਚੱਲਣ ਦੀ ਸੰਭਾਵਨਾ ਹੈ?
ਕੁਛ ਕਹਿ ਨਹੀਂ ਸਕਦੇ।
ਕੁਝ ਨਹੀਂ ਕਹਿ ਸਕਦੇ।
ਹਾਂ ਜੀ, ਵੇਖੋ ਜੀ,
ਮੋਦੀ ਮੰਨਦਾ ਨਹੀਂ? ਅੱਛਾ,
ਮੋਦੀ ਦੇ ਮੰਨ ਜਾਏਗਾ ਜੀ, ਵੱਡੇ ਵੱਡੇ ਮੰਨ ਗਏ ਨੇ, ਮੋਦੀ ਕਿਹੜੇ ਬਾਗ ਦੀ ਮੂਲੀ ਏ।
ਹੈਂ, ਮੰਨ ਜਾਏਗਾ ਨਾ ਕਹਿੰਦੇ। ਅੱਛਾ, ਕਿਆ ਬਾਤ ਹੈ।
ਹਾਂ, ਇਹਦੇ ਬਦਾਲੀ ਵਰਗੇ ਨਹੀਂ ਰਹਿ।
ਪੂਰਾ ਪੂਰਾ ਭਰੋਸਾ ਹੈ ਤੁਹਾਨੂੰ। ਇਤਿਹਾਸ ਵੀ ਇਹਦਾ ਮਤਲਬ ਪੜ੍ਹਿਆ ਲੱਗਦਾ ਤੁਸੀਂ।
ਹਾਂ ਜੀ। ਹਾਂ ਜੀ, ਬਸ ਸੁਣੀਦਾ ਕੋਈ ਬਜ਼ੁਰਗਾਂ ਕੋਲੋਂ ਜੀ।
ਠੀਕ ਹੈ, ਪੜ੍ਹੇ ਕਿੰਨੇ ਹੋ?
ਹਾਂ ਜੀ, ਪੜ੍ਹੇ ਤੇ ਗਏ ਨਹੀਂ ਸਕੂਲੇ ਜੀ।
ਅੱਛਾ, ਕਮਾਲ ਆ ਯਾਰ, ਇੰਨਾ ਗਿਆਨ ਫਿਰ ਵੀ ਸੁਣ ਸੁਣਾ ਕੇ ਇਕੱਠਾ ਕਰ ਰੱਖੇ।
ਹਾਂ ਜੀ, ਬਸ ਜੀ ਤੁਹਾਡੇ ਵਰਗਿਆਂ ਸਿਆਣੇ ਬੰਦਿਆਂ ਦੀ ਸੋਭਾ ਉਵੇਂ ਸਿੱਖੀ ਜਾਈਦਾ ਜੀ।
ਕਿਆ ਬਾਤ ਹੈ।
ਹਾਂ ਜੀ।
ਹੂੰ, ਤੁਸੀਂ ਕਹਿਣਾ ਚਾਹੋਗੇ ਕੁਛ? ਨਹੀਂ?